ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਮੱਝ ਵਿਕਾਊ ਹੈ ਜੀ। ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ। ਬਾਕੀ ਵੀਰ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਜੀ ਦੱਸ।
ਨਾਮ ਮੇਰਾ ਵਿੱਕੀ ਖਾਨ, ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਬਰਨਾਲਾ।
ਹਾਂਜੀ। ਠੀਕ।
ਆਪਣਾ ਪਿੰਡ ਇੱਧਰ ਪੈਂਦਾ ਜਿਹੜਾ ਮੋਗੇ ਤੋਂ ਬਰਨਾਲੇ ਨੂੰ ਹਾਈਵੇ ਜਾਂਦਾ, ਉਹਦੇ ਉੱਪਰ ਪਿੰਡ ਪੈਂਦਾ, ਭਦੌੜ ਦੇ ਨਾਲ ਹੀ ਹੈ, ਬਿਲਕੁਲ ਨਾਲ ਹੀ ਰਹਿ ਜਾਂਦਾ।
ਹਾਂਜੀ, ਠੀਕ ਹੈ ਜੀ। ਤੇ ਆਪਣਾ ਕਿਵੇਂ ਸੂਈ ਮੱਝ ਆ ਵੀਰੇ ਇਹ?
ਇਹ ਚੌਥਾ ਸੂਆ ਸੂਈ ਆ ਤੇ ਤਕਰੀਬਨ ਅੱਜ ਤਿੰਨ ਕੁ ਦਿਨ ਹੋਏ ਇਹਨੂੰ ਸੂਈ ਨੂੰ।
ਹਾਂਜੀ।
ਆਹ ਬੱਚਾ ਇਹਦੇ ਮਗਰ, ਇਹਦੇ ਮਗਰ ਮੇਲ ਕਾਫ ਕੱਟਾ।
ਕੀ ਹੈ ਜੀ ਬੱਚਾ? ਠੀਕ ਹੈ ਜੀ, ਕੱਟਾ ਜੀ। ਲਓ ਜੀ, ਬਹੁਤ ਸੋਹਣਾ ਕੱਟਾ ਵੀ ਚੈੱਕ ਕਰ ਸਕਦੇ ਹੋ।
ਹਾਂਜੀ ਹਾਂ ਹਾਂ।
ਤੇ ਰੇਟ ਭਰਾ ਦਾ ਜਾਇਜ਼ ਆ
ਰੇਟ ਇਹਦਾ ਬਹੱਤਰ ਹਜ਼ਾਰ ਰੁਪਈਆ।
ਬਹੱਤਰ ਹਜ਼ਾਰ।
ਹਾਂ, ਦੁੱਧ ਕੱਢ ਦੂਗੀ ਗਿਆਰਾਂ ਬਾਰਾਂ ਲੀਟਰ।
ਤੇ ਦੁੱਧ ਕਿੰਨਾ ਕੱਢ ਦੂ? ਠੀਕ ਹੈ ਜੀ।
ਹਾਂ, ਪਰਸੋਂ ਸੂਈ, ਅੱਠ ਨੌ ਲੀਟਰ ਬੋਲਾ ਹੋਊਗਾ ਹੁਣ।
ਨਾਲੇ ਪਰਸੋਂ ਹੀ ਸੂਈ ਆ। ਠੀਕ ਹੈ ਜੀ। ਤੋਰ ਦੋ ਭਰਾ। ਲਓ ਭਰਾ, ਰੇਟ ਬਿਲਕੁਲ ਬਾਈ ਨੇ ਜਾਇਜ਼ ਦੱਸਿਆ, ਤਾਜੀ ਸੂਈ ਆ। ਠੀਕ ਹੈ ਜੀ। ਬਾਕੀ ਤੁਹਾਨੂੰ ਦਿਖਾਉਣਾ ਤੋਰਾ ਤਾਰਾ। ਲਓ ਜੀ।
ਚਵਾਈ ਚੂਈ ਦੀ ਬਹੁਤ ਪੋਲੀ ਆ, ਚਾਰੇ ਥਣਾਂ ਦੀ ਚਵਾਈ ਬਹੁਤ ਚੰਗੀ ਆ।
ਠੀਕ ਹੈ ਜੀ, ਤੋਰ ਦੋ। ਠੀਕ ਹੈ ਜੀ। ਲਓ ਭਰਾ, ਤੋਰਾ ਤਾਰਾ ਦੇਖ ਸਕਦੇ ਹੋ।
ਬਾਹਰ ਕੱਢ ਲੈਣੇ।
ਨਹੀਂ ਬਸ ਮੋੜ ਦਿਓ, ਬਸ ਮੋੜ ਦਿਓ, ਮੋੜ ਦਿਓ, ਬਾਹਰ ਮੋੜ ਦਿਓ, ਪਿਆਰ ਦੇਣਾ ਬਸ।
ਠੀਕ ਹੈ ਠੀਕ।
ਲਓ ਜੀ ਤੋਰਾ।
ਅੱਜ ਸਵੇਰ ਜਮਾ ਖਾਲੀ ਕਰਤੀ ਸੀਗੀ।
ਹਾਂਜੀ ਹਾਂਜੀ।
ਹਾਂ
ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਭਰਾ। ਲਓ ਜੀ, ਮਾਨ ਤਾਨ ਬਾਈ ਮਾੜਾ ਮੋਟਾ ਹੋਰ ਹੋ ਜਾਊਗਾ ਜੀ।
ਹਾਂ, ਬਸ ਮੌਕੇ ਤੇ ਹੋ ਜਾਊਗਾ। ਬਾਕੀ ਚਵਾਈ ਚੂਈ ਦੀ ਬਹੁਤ ਸੋਹਣੀ ਆ, ਜਿਹਨੇ ਘਰੇ ਚੋਣੀ ਹੈਗੀ, ਧਾਰ ਬਹੁਤ ਪੋਲੀ ਹੈਗੀ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ। ਲਓ ਦੇਖ ਸਕਦੇ ਹੋ।
ਹਾਂ, ਚਾਰੇ ਥਣਾਂ ਦੀ ਚਵਾਈ ਇੱਕੋ ਜੀ ਜਮਾ ਐਨ ਭੂ ਕਰ ਗਈ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਮੇਨ ਰੋਡ ਦੇ ਉੱਤੇ ਹੀ ਪਿੰਡ ਆ ਇਹ, ਮੋਗਾ ਬਰਨਾਲਾ ਵਾਲੇ ਤੇ। ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.